ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਗਾਤਾਰ ਜਿਹੜਾ ਹੈ ਪੰਜਾਬ ਯਾਨੀ ਕਿ ਪੰਜਾਬੀਅਤ ਵਾਸਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਕੰਮ ਕਰਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਗੱਲ ਕੀਤੀ ਜਾਵੇ ਟ੍ਰੈਫਿਕ ਦੀ ਔਰ ਅਗਰ ਪੰਜਾਬ ਪੁਲਿਸ ਦੀ ਅਸੀਂ ਗੱਲ ਕਰੀਏ ਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਕੁਝ ਦਿਨ ਪਹਿਲਾਂ ਹੀ ਚਾਰ ਸਿਟੀਜ਼ ਦੇ ਵਿੱਚ ਜਿਹੜੇ ਨੇ ਹਾਈਟੈਕ ਕੈਮਰੇ ਲਗਾਏ ਗਏ ਨੇ, ਜਿਹਦੇ ਵਿੱਚ ਮੋਹਾਲੀ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ ਸ਼ਾਮਿਲ ਹੈ। ਤੇ ਹੁਣ ਇੱਕ ਨਵੀਂ ਪਹਿਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਬੀਟ ਬਾਕਸ ਜਿਹੜੇ ਨੇ ਉਹ ਵੀ ਜਿਹੜੇ ਹਾਈਟੈਕ ਬੀਟ ਬਾਕਸ ਜਿਹੜੇ ਨੇ ਤੁਹਾਨੂੰ ਉੱਥੇ ਦਿਖਾਈ ਦੇਣਗੇ। ਅਗਰ ਬੀਟ ਬਾਕਸ ਦੀ ਗੱਲ ਕੀਤੀ ਜਾਵੇ, ਉੱਥੇ ਜਿਹੜੇ ਨੇ ਮਾਡਰਨ ਤਰੀਕੇ ਨਾਲ ਜਿਹੜੇ ਨੇ ਬੀਟ ਬਾਕਸ ਬਣਾਏ ਜਾਣਗੇ, ਡਿਸਪਲੇਜ਼ ਜਿਹੜੀਆਂ ਨੇ ਉੱਥੇ ਲੱਗੀਆਂ ਹੋਣਗੀਆਂ, LCDs ਲੱਗੀਆਂ ਹੋਣਗੀਆਂ। ਅਗਰ ਭਰੋਸੇਮੰਦ ਸੂਤਰਾਂ ਦੀ ਗੱਲ ਕੀਤੀ ਜਾਵੇ, ਜਿਹੜੇ ਕੈਮਰੇ ਹੈ ਉਹ ਵੀ ਉੱਥੇ ਜਿਹੜੇ ਨੇ ਉਹਨਾਂ ਦੀ ਵੀ ਮੋਨੀਟਰਿੰਗ ਜਿਹੜੀ ਆ ਉੱਥੋਂ ਕੀਤੀ ਜਾਵੇਗੀ। ਅਗਰ ਕੋਈ ਵਿਅਕਤੀ ਖਾਸ ਕਰ ਹੁਣ ਪੰਜਾਬ ਦੇ ਇਹ ਜਿਹੜੇ ਚਾਰ ਅਗਰ ਅਸੀਂ ਜ਼ਿਲ੍ਹਿਆਂ ਦੀ ਗੱਲ ਕਰੀਏ, ਜਿਹਦੇ ਵਿੱਚ ਮੋਹਾਲੀ ਆਂਦਾ ਹੈ, ਜਿਹਦੇ ਵਿੱਚ ਜਲੰਧਰ ਆਂਦਾ ਹੈ, ਜਿਹਦੇ ਵਿੱਚ ਲੁਧਿਆਣਾ ਆਂਦਾ, ਜਿਹਦੇ ਵਿੱਚ ਅੰਮ੍ਰਿਤਸਰ ਆਂਦਾ, ਤੇ ਅਗਰ ਇਸ ਜਗ੍ਹਾ ਦੀ ਗੱਲ ਕਰੀਏ ਤੇ ਹੁਣ ਇੱਥੇ ਜਿਹੜੇ ਵੀ ਲੋਕ ਟ੍ਰੈਫਿਕ ਦੀ ਉਲੰਘਣਾ ਕਰਨਗੇ ਉਹਨਾਂ ਦੀ ਖੈਰ ਨਹੀਂ ਹੈ। ਉਹਨਾਂ ਦੇ ਚਲਾਨ ਤਾਂ ਹਾਲਾਂਕਿ ਆਨਲਾਈਨ ਹੋਣਗੇ ਹੀ, ਨਾਲ ਹੀ ਜਿਹੜੀਆਂ ਜਿਸ ਤਰ੍ਹਾਂ ਮਾਡਰਨ ਬੀਟਸ ਜਿਹੜੀਆਂ ਬਣਾਈਆਂ ਗਈਆਂ ਨੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਆਪਣਾ ਮੋਹਾਲੀ ਦੇ ਵਿੱਚ ਅਨੇਕ ਜਿਹੜੇ ਸ਼ਹਿਰ ਨੇ ਉਹਨਾਂ ਦੇ ਵਿੱਚ ਦਿਖਾਈ ਦੇਣਗੀਆਂ, ਉੱਥੇ ਵੀ ਜਿਹੜੇ ਨੇ ਹਾਈਟੈਕ ਜਿਹੜੇ ਨੇ ਕੈਮਰੇ ਹੋਣਗੇ, ਕਾਫੀ ਉਮਦਾ ਜਿਹੜੀਆਂ ਨੇ ਸੁਵਿਧਾ ਹੋਣਗੀਆਂ। ਤੇ ਲਗਾਤਾਰ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪੰਜਾਬੀਅਤ ਵਾਸਤੇ ਕੰਮ ਕਰ ਰਹੀ ਹੈ, ਪੰਜਾਬੀਆਂ ਵਾਸਤੇ ਕੰਮ ਕਰ ਰਹੀ ਹੈ। ਤੇ ਖਾਸ ਕਰ ਅਗਰ ਪੁਲਿਸ ਦੀ ਗੱਲ ਕਰੀਏ, ਅਗਰ ਪੁਲਿਸ ਦੇ ਕੋਲ ਇਨਫਰਾਸਟ੍ਰਕਚਰ ਜਿਹੜਾ ਹੈ ਵਧੀਆ ਹੋਵੇਗਾ ਤੇ ਕੰਮ ਵੀ ਵਧੀਆ ਕਰ ਸਕੇਗੀ। ਉੱਥੇ ਹੀ ਅਗਰ ਪਿਛਲੇ ਅਗਰ ਅਸੀਂ 1.5 ਤੋਂ 2 ਸਾਲਾਂ ਦੀ ਗੱਲ ਕਰੀਏ, ਗੌਰਵ ਯਾਦਵ ਹੋਰੀ ਜਿਹੜੇ ਨੇ DGP Punjab ਦੇ, ਉਹਨਾਂ ਵੱਲੋਂ ਵੀ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਜੋ ਵਿਅਕਤੀ ਨਸ਼ੇ ਦੀ ਤਸਕਰੀ ਦੇ ਨਾਲ ਜੁੜੇ ਹੋਏ ਨੇ ਉਹਨਾਂ ਤੇ ਠੱਲ ਜਿਹੜੀ ਹੈ ਪਾਈ ਜਾ ਰਹੀ ਹੈ, ਗੈਂਗਸਟਰਾਂ ਤੇ ਠੱਲ ਪਾਈ ਜਾ ਰਹੀ ਹੈ। ਤੇ ਬਿਲਕੁਲ ਅਗਰ ਪੁਲਿਸ ਕੋਲ ਜਿਹੜਾ ਹੈ ਇਨਫਰਾਸਟ੍ਰਕਚਰ ਜਿਹੜਾ ਹੈ ਵਧੀਆ ਹੋਵੇਗਾ ਤੇ ਕੰਮ ਵੀ ਜਿਹੜੀ ਹੈ ਪੁਲਿਸ ਵਧੀਆ ਕਰੇਗੀ। ਲਗਾਤਾਰ ਜਿਹੜਾ ਹੈ ਪੁਲਿਸ ਨੇ ਜਿਹੜੇ ਗੈਂਗਸਟਰ ਹੈ, ਜਿਹੜੇ ਗਲਤ ਐਕਟੀਵਿਟੀਜ਼ ਦੇ ਨਾਲ ਜਿਹੜੇ ਜੁੜੇ ਹੋਏ ਵਿਅਕਤੀ ਨੇ, ਉਹਨਾਂ ਤੇ ਠੱਲ ਵੀ ਪਾਈ ਹੈ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ। ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਗਾਤਾਰ ਜਿਹੜਾ ਹੈ ਪੰਜਾਬ ਯਾਨੀ ਕਿ ਪੰਜਾਬੀਅਤ ਵਾਸਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਕੰਮ ਕਰਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਗੱਲ ਕੀਤੀ ਜਾਵੇ ਟ੍ਰੈਫਿਕ ਦੀ ਔਰ ਅਗਰ ਪੰਜਾਬ ਪੁਲਿਸ ਦੀ ਅਸੀਂ ਗੱਲ ਕਰੀਏ ਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਕੁਝ ਦਿਨ ਪਹਿਲਾਂ ਹੀ ਚਾਰ ਸਿਟੀਜ਼ ਦੇ ਵਿੱਚ ਜਿਹੜੇ ਨੇ ਹਾਈਟੈਕ ਕੈਮਰੇ ਲਗਾਏ ਗਏ ਨੇ, ਜਿਹਦੇ ਵਿੱਚ ਮੋਹਾਲੀ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ ਸ਼ਾਮਿਲ ਹੈ। ਤੇ ਹੁਣ ਇੱਕ ਨਵੀਂ ਪਹਿਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਬੀਟ ਬਾਕਸ ਜਿਹੜੇ ਨੇ ਉਹ ਵੀ ਜਿਹੜੇ ਹਾਈਟੈਕ ਬੀਟ ਬਾਕਸ ਜਿਹੜੇ ਨੇ ਤੁਹਾਨੂੰ ਉੱਥੇ ਦਿਖਾਈ ਦੇਣਗੇ। ਅਗਰ ਬੀਟ ਬਾਕਸ ਦੀ ਗੱਲ ਕੀਤੀ ਜਾਵੇ, ਉੱਥੇ ਜਿਹੜੇ ਨੇ ਮਾਡਰਨ ਤਰੀਕੇ ਨਾਲ ਜਿਹੜੇ ਨੇ ਬੀਟ ਬਾਕਸ ਬਣਾਏ ਜਾਣਗੇ, ਡਿਸਪਲੇਜ਼ ਜਿਹੜੀਆਂ ਨੇ ਉੱਥੇ ਲੱਗੀਆਂ ਹੋਣਗੀਆਂ, LCDs ਲੱਗੀਆਂ ਹੋਣਗੀਆਂ। ਅਗਰ ਭਰੋਸੇਮੰਦ ਸੂਤਰਾਂ ਦੀ ਗੱਲ ਕੀਤੀ ਜਾਵੇ, ਜਿਹੜੇ ਕੈਮਰੇ ਹੈ ਉਹ ਵੀ ਉੱਥੇ ਜਿਹੜੇ ਨੇ ਉਹਨਾਂ ਦੀ ਵੀ ਮੋਨੀਟਰਿੰਗ ਜਿਹੜੀ ਆ ਉੱਥੋਂ ਕੀਤੀ ਜਾਵੇਗੀ। ਅਗਰ ਕੋਈ ਵਿਅਕਤੀ ਖਾਸ ਕਰ ਹੁਣ ਪੰਜਾਬ ਦੇ ਇਹ ਜਿਹੜੇ ਚਾਰ ਅਗਰ ਅਸੀਂ ਜ਼ਿਲ੍ਹਿਆਂ ਦੀ ਗੱਲ ਕਰੀਏ, ਜਿਹਦੇ ਵਿੱਚ ਮੋਹਾਲੀ ਆਂਦਾ ਹੈ, ਜਿਹਦੇ ਵਿੱਚ ਜਲੰਧਰ ਆਂਦਾ ਹੈ, ਜਿਹਦੇ ਵਿੱਚ ਲੁਧਿਆਣਾ ਆਂਦਾ, ਜਿਹਦੇ ਵਿੱਚ ਅੰਮ੍ਰਿਤਸਰ ਆਂਦਾ, ਤੇ ਅਗਰ ਇਸ ਜਗ੍ਹਾ ਦੀ ਗੱਲ ਕਰੀਏ ਤੇ ਹੁਣ ਇੱਥੇ ਜਿਹੜੇ ਵੀ ਲੋਕ ਟ੍ਰੈਫਿਕ ਦੀ ਉਲੰਘਣਾ ਕਰਨਗੇ ਉਹਨਾਂ ਦੀ ਖੈਰ ਨਹੀਂ ਹੈ। ਉਹਨਾਂ ਦੇ ਚਲਾਨ ਤਾਂ ਹਾਲਾਂਕਿ ਆਨਲਾਈਨ ਹੋਣਗੇ ਹੀ, ਨਾਲ ਹੀ ਜਿਹੜੀਆਂ ਜਿਸ ਤਰ੍ਹਾਂ ਮਾਡਰਨ ਬੀਟਸ ਜਿਹੜੀਆਂ ਬਣਾਈਆਂ ਗਈਆਂ ਨੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਆਪਣਾ ਮੋਹਾਲੀ ਦੇ ਵਿੱਚ ਅਨੇਕ ਜਿਹੜੇ ਸ਼ਹਿਰ ਨੇ ਉਹਨਾਂ ਦੇ ਵਿੱਚ ਦਿਖਾਈ ਦੇਣਗੀਆਂ, ਉੱਥੇ ਵੀ ਜਿਹੜੇ ਨੇ ਹਾਈਟੈਕ ਜਿਹੜੇ ਨੇ ਕੈਮਰੇ ਹੋਣਗੇ, ਕਾਫੀ ਉਮਦਾ ਜਿਹੜੀਆਂ ਨੇ ਸੁਵਿਧਾ ਹੋਣਗੀਆਂ। ਤੇ ਲਗਾਤਾਰ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪੰਜਾਬੀਅਤ ਵਾਸਤੇ ਕੰਮ ਕਰ ਰਹੀ ਹੈ, ਪੰਜਾਬੀਆਂ ਵਾਸਤੇ ਕੰਮ ਕਰ ਰਹੀ ਹੈ। ਤੇ ਖਾਸ ਕਰ ਅਗਰ ਪੁਲਿਸ ਦੀ ਗੱਲ ਕਰੀਏ, ਅਗਰ ਪੁਲਿਸ ਦੇ ਕੋਲ ਇਨਫਰਾਸਟ੍ਰਕਚਰ ਜਿਹੜਾ ਹੈ ਵਧੀਆ ਹੋਵੇਗਾ ਤੇ ਕੰਮ ਵੀ ਵਧੀਆ ਕਰ ਸਕੇਗੀ। ਉੱਥੇ ਹੀ ਅਗਰ ਪਿਛਲੇ ਅਸੀਂ 1.5 ਤੋਂ 2 ਸਾਲਾਂ ਦੀ ਗੱਲ ਕਰੀਏ, ਗੌਰਵ ਯਾਦਵ ਹੋਰੀ ਜਿਹੜੇ ਨੇ ਡੀਜੀਪੀ ਪੰਜਾਬ ਦੇ, ਉਹਨਾਂ ਵੱਲੋਂ ਵੀ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਜੋ ਵਿਅਕਤੀ ਨਸ਼ੇ ਦੀ ਤਸਕਰੀ ਦੇ ਨਾਲ ਜੁੜੇ ਹੋਏ ਨੇ ਉਹਨਾਂ ਤੇ ਠੱਲ ਜਿਹੜੀ ਹੈ ਪਾਈ ਜਾ ਰਹੀ ਹੈ, ਗੈਂਗਸਟਰਾਂ ਤੇ ਠੱਲ ਪਾਈ ਜਾ ਰਹੀ ਹੈ। ਤੇ ਬਿਲਕੁਲ ਅਗਰ ਪੁਲਿਸ ਕੋਲ ਜਿਹੜਾ ਹੈ ਇਨਫਰਾਸਟ੍ਰਕਚਰ ਜਿਹੜਾ ਹੈ ਵਧੀਆ ਹੋਵੇਗਾ ਤੇ ਕੰਮ ਵੀ ਜਿਹੜੀ ਹੈ ਪੁਲਿਸ ਵਧੀਆ ਕਰੇਗੀ। ਲਗਾਤਾਰ ਜਿਹੜਾ ਹੈ ਪੁਲਿਸ ਨੇ ਜਿਹੜੇ ਗੈਂਗਸਟਰ ਹੈ, ਜਿਹੜੇ ਗਲਤ ਐਕਟੀਵਿਟੀਜ਼ ਦੇ ਨਾਲ ਜਿਹੜੇ ਜੁੜੇ ਹੋਏ ਵਿਅਕਤੀ ਨੇ, ਉਹਨਾਂ ਤੇ ਠੱਲ ਵੀ ਪਾਈ ਹੈ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।